ਅੱਜ ਸ਼ਰਮਣੀ ਅਕਾਲੀ ਦਲ ਦੇ ਹੈੱਡ ਆਫਿਸ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਹਾਜ਼ਰ ਹੈ ਜਿਲ੍ਹਿਆਂ ਦੇ ਜਸਵਿੰਦਰ ਸਰਬੰਦ ਵੀ ਐਸਜੀਪੀਸੀ ਦੇ ਕਾਫੀ ਮੈਂਬਰ ਸਰਬੰਦ ਵੀ ਅਤੇ ਯੂਥ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਵੱਡੇ ਇਕੱਤੇ ਦੇ ਵਿੱਚ ਹਾਜ਼ਰ ਮੁਖਤੌਰ ਦੇ ਉੱਤੇ ਤੇ ਉਹ ਕੰਮਾਂ ਵਾਸਤੇ ਅਸੀਂ ਡਿਊਟੀਆਂ ਸਾਰਿਆਂ ਨਾਲ 1 ਟੂ 1 ਮੀਟਿੰਗਾਂ ਕਰਕੇ ਲਾ ਰਹੇ ਹਾਂ ਇੱਕ ਤਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹਦੀ ਲਾਸਟ ਡੇਟ 31 ਅਗਸਤ ਆ ਉਹਦੀ ਅਸੀਂ ਸਮੀਖਿਆ ਕਰ ਰਹੇ ਹਾਂ ਕਿ ਕਿਤੇ ਕਿਤੇ ਕਿੰਨੀਆਂ-ਕਿੰਨੀਆਂ ਹੁਣ ਤੱਕ ਬਣੀਆਂ ਜਿੱਥੇ ਘਟਾ ਆ ਉੱਥੇ ਕਿਵੇਂ ਰਫ਼ਤਾਰ ਤੇਜ਼ ਕੀਤੀ ਜਾ ਸਕਦੀ ਆ ਉਹ ਅਸੀਂ ਸੀਨੀਅਰ ਡਾਇਰెక్టర్ ਸਾਹਿਬਾਨ ਨੂੰ ਬਖਸ਼ਵਤਤਾਵਾਂ ਤੇ ਬੇਨਤੀ ਕਰ ਰਹੇ ਹਾਂ ਔਰ ਦੂਜਾ ਜਿਹੜੇ 4 22 ਇਲੈਕਸ਼ਨ ਆ ਰਹੀਆਂ ਪ੍ਰਧਾਨ ਸਾਹਿਬ ਨੇ ਵੀ ਪਹਿਲਾਂ ਸਾਰੇ ਹਲਕਾਂ ਚਾਰਜਾਂ ਦੀ ਮੀਟਿੰਗ ਕੀਤੀ ਹੈ ਉਹਦੀ ਹੁਣ ਉਹਨਾਂ ਦੀ ਰਾਏ ਲੈ ਕੇ ਕਿ ਕਿਹੜਾ ਕਿਹੜਾ ਕਿੱਥੇ ਕਿੱਥੇ ਡਿਊਟੀ ਦੇਣਾ ਬਾਜੀ ਸਮੇਂ ਦਾ ਅਰ ਉਹਨਾਂ ਨੂੰ ਰਿਕਵੈਸਟ ਕਰ ਰਹੇ ਆ ਕਿ ਸਲੋਡੀ ਸਲੋਡੀ ਉਹਨਾਂ ਇਲਾਕਿਆਂ ਤੇ ਜਾ ਕੇ ਘਟੋ ਘਟ ਤਿੰਨ ਦਿਨ ਹਫਤੇ ਦੇ ਵਿੱਚ ਡਿਵੋਟ ਕਰਕੇ ਤੇ ਆਪੋ ਆਪਣਾ ਜਿਹੜਾ ਏਰੀਆ ਉੱਥੇ ਦੇ ਸਾਡੇ ਸਥਾਨਕ ਲੀਡਰਾਂ ਦੇ ਨਾਲ ਸਭ ਮਸ਼ੂਰਾ ਕਰਕੇ ਵੰਡ ਕੇ ਆਪਣਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾਵੇ। ਮੈਨੂੰ ਖੁਸ਼ੀ ਹੈ ਕਿ ਬੜਾ ਵੱਡਾ ਉਤਸ਼ਾਹ ਆ ਬੜੀ ਵੱਡੀ ਗਿਣਤੀ ਚ ਕਿਉਂਕਿ ਹਾਲੇ ਤਾਂ ਅਸੀਂ ਚੰਡੀਗੜ੍ਹ ਤੇ ਜਿਹੜੇ ਨੇੜੇ-ਨੇੜੇ ਤੇ ਜਲੇ ਆ ਇਹਨਾਂ ਦੇ ਲੀਡਰ ਬੁਲਾਏ ਆ ਹਾਲੇ ਹੋਰ ਵੀ ਬਾਕੀ ਬੁਲਾ ਕੇ ਤੇ ਇਦਾਂ ਛੋਟੀਆਂ ਮੀਟਿੰਗਾਂ ਅਸੀਂ ਲਗਾਤਾਰ ਕਰਦੇ ਰਵਾਂਗੇ ਸਾਰਿਆਂ ਦਾ ਮੈਂ ਤੈਨ ਦਿਲ ਤੋਂ ਧੰਨਵਾਦ ਕਰਦਾ। ਅਗਲਾ ਕੀ ਹੋਵੇ? ਜੀ ਸਭ ਬਾਕੀ ਵੀ ਜੀ ਸੋ ਉਹ ਚੰਡੀਗੜ੍ਹ ਨੇ ਉਸ ਤੋਂ ਬਾਅਦ ਇਹ ਜੋ ਸੁਰਮਤਰੀ ਹੈ ਨਾ ਕਿ ਚੰਡੀਗੜ੍ਹ ਇੱਥੇ 42 ਐਕਸੀਡੈਂਟਸ ਦੇ ਬਟਾਫੀਸ ਹੈ ਲੱਗਦਾ ਹੈ ਕਿ ਪਤੀ ਆਸਰ ਦਿਨ ਅਬਜ਼ਰਵਿੰਗ ਲਿਖੀ ਸੱਗੇ ਤੁਹਾਡੇ ਨੂੰ ਕੀ ਰਿਐਕਸ਼ਨ ਆਗਰ ਕੋਸ਼ਿਸ਼ ਦੇਖੋ ਜਦੋਂ ਆਪੇ ਤੁਸੀਂ ਕਹੀ ਜਾਂਦੇ ਹੋ ਕਿ ਬਾਗੀ ਧੜਾ ਕਿ ਫਿਰ ਇੱਥੇ ਕਿਲਾ ਲਾਣਾ ਸਾਹਮਣੇ ਜਿੱਥੇ ਤਾਂ ਪਾਰਟੀ ਨੇ ਕਿੰਨੇ ਦਿਨ ਜਦੋਂ ਮੀਟਿੰਗਾਂ ਚੱਲਦੀਆਂ ਸੀ ਤੇ ਹਰ ਮੀਟਿੰਗ ਦੇ ਵਿੱਚ ਅਡਵਾਂਸ ਤੇ ਵਿੱਚ ਬੇਨਤੀ ਕੀਤੀ ਸੀ ਕਿ ਜਿਹੜਾ ਕੋਈ ਪੱਖ ਰੱਖਣਾ ਕਿਸੇ ਨੇ ਇੱਥੇ ਆ ਕੇ ਤੇ ਜਦੋਂ ਪ੍ਰਧਾਨ ਸਾਹਿਬ ਅਫੀਸ਼ੀਅਲ ਮੀਟਿੰਗਾਂ ਕਰ ਰਹੇ ਸੀ ਉਦੋਂ ਤੱਕ ਆਇਆ ਨਹੀਂ ਉਦੋਂ ਤਾਂ ਬਾਹਰ ਜਾ ਕੇ ਕੋਸ਼ਿਸ਼ ਕੀਤੀ ਕਿ ਕਿਸੇ ਨਾ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕੀਤਾ ਜਾ ਸਕੇ ਪਾਰਟੀ ਦੇ ਖਿਲਾਫ ਗੱਲਾਂ ਕੀਤੀਆਂ ਤੇ ਹੁਣ ਜਦੋਂ ਤੁਸੀਂ ਬਾਗੀ ਗਤੀਵਿਧੀਆਂ ਜਿਹੜੀਆਂ ਉਹ ਕਰਦੀਆਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੈੱਡ ਆਫਿਸ ਹੈ ਸਾਰੀ ਪਾਰਟੀ ਦਾ ਸੰਜਾਕਰਨ ਨਾ ਕੋਈ ਮੇਰਾ ਨਾ ਗਰੀਵਾਲ ਸਾਹਿਬ ਦਾ ਨਾ ਪ੍ਰਧਾਨ ਸਾਹਿਬ ਦਾ ਇਸ ਸਭ ਦਾ ਇੱਕ ਸਾਂਝਾ ਘਰ ਹੁੰਦਾ ਪਾਰਟੀ ਦਾ ਦਫਤਰ ਜਿਹੜਾ ਇੱਥੇ ਹਮੇਸ਼ਾ ਕਿਸੇ ਨੇ ਕੋਈ ਵੀ ਆਪਣੇ ਮਨ ਦੀ ਗੱਲ ਰੱਖਣੀ ਹੋਵੇ ਕਿਸੇ ਵੀ ਮੀਟਿੰਗ ਦੇ ਵਿੱਚ ਖੜੇ ਪੱਤੇ ਨਾਲ ਹਮੇਸ਼ਾ ਉਹਨੂੰ ਸਹਿਕਾਰ ਕੀਤਾ ਜਾਂਦਾ ਪਰ ਇਸ ਘਰ ਦੀ ਇੱਕ ਮਰਿਆਦਾ ਹੈ ਕਿ ਘਰ ਦੇ ਮੈਂਬਰ ਆਪਣਾ ਇੱਕ ਮੁਖੀ ਚੁਣਦੇ ਪ੍ਰੋਪਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸੰਵਿਧਾਨਕ ਤੌਰ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਔਰ ਜਿਹੜਾ ਸਾਰੇ ਰਲ ਕੇ ਮੈਂਬਰ ਪਰਿਵਾਰ ਦਾ ਮੁਖੀ ਚੁਣਦੇ ਆ ਉਹਦੇ ਹੱਥ ਹੀ ਐਡਾਫਿਸ ਦੀਆਂ ਚਾਬੀਆਂ ਹੁੰਦੀਆਂ ਇਹ ਲੀਗਲ ਪ੍ਰੋਸੀਜਰ ਹੈ ਔਰ ਉਹਦੀ ਜਿਹੜੀਆਂ ਮਰਜ਼ੀ ਦੇ ਮੁਤਾਬਕ ਹੀ ਜੋ ਪਾਰਟੀ ਦਾ ਸੰਵਿਧਾਨ ਹੈ ਉਹਦੇ ਮੁਤਾਬਕ ਕਮੇਟੀਆਂ ਹੁੰਦੀਆਂ ਇਸ ਕਰਕੇ ਕੋਈ ਬੈਰਜ ਪਾਲਸਤਾ ਹੈ ਨਹੀਂ ਕਿ ਜਿਹੜਾ ਮਰਜ਼ੀ ਬੁੱਕ ਕਰਾ ਲਵੇ ਤੇ ਜੋ ਮਰਜ਼ੀ ਆਪਣਾ ਸਮਾਗਮ ਕਰ ਲਵੇ ਇੱਥੇ ਪਾਰਟੀ ਦੀ ਜਿਹੜੀ ਵਿਚਾਰਧਾਰਾ ਉਹ ਹੈਡ ਆਫਿਸ ਤੋਂ ਚੱਲਦੀ ਹੈ ਇੱਥੇ ਪੰਜਾਬ ਦੇ ਲੋਕਾਂ ਦੀ ਗੱਲ ਜਿਹੜੀ ਆ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਆ ਉਹ ਇੱਥੇ ਡਿਸਕਸ ਹੁੰਦੀਆਂ ਉਹਦੇ ਹੱਲ ਕੀ ਕੱਢਣੇ ਆ ਉਹ ਡਿਸਕਸ ਹੁੰਦੇ ਆ ਪਾਰਟੀ ਦੇ ਵਿਚਾਰਤਾਰੇ ਡਿਸਕਸ ਹੁੰਦੀ ਹੈ ਇਸ ਕਰਕੇ ਇਹ ਕਿਸੇ ਇੱਕ ਵਿਅਕਤੀ ਦਾ ਘਰ ਨਹੀਂ ਆ ਸਭ ਦਾ ਸਾਂਝਾ ਕਰ ਆ ਪਰ ਜੇ ਕੋਈ ਪਾਰਟੀ ਦੇ ਖਿਲਾਫ ਚੱਲਦਾ ਉਹਦੇ ਵਾਸਤੇ ਫਿਰ ਉਸ ਘਰ ਚ ਕਿਥਾਂ ਚੁੱਪਾ ਸਭ ਚਰਚਾ ਇਹ ਵੀ ਹੈ ਕਿ ਉਹਨਾਂ ਨੇ ਸਮਾਂ ਮੰਗਿਆ ਸੀ ਇੱਥੇ ਟੂਕਿੰਗ ਕਰਨ ਵਾਲੀ ਹੈ ਪ੍ਰੈਸ ਕਾਨਫਰੰਸ ਕਰਨ ਬਾਰੇ ਕਿਸੇ ਨਾਲ ਗੱਲ ਕੀਤੀ ਪਹਿਲਾਂ ਤਾਂ ਨਾਂ ਦੱਸੋ ਕਿ ਜਿਹੜਾ ਬੰਦਾ ਕਹਿੰਦਾ ਹੈ ਕਿ ਮੈਂ ਪਾਰਟੀ ਆਫਿਸ ਦੇ ਵਿੱਚ ਮੀਟਿੰਗ ਕਰਨ ਵਾਸਤੇ ਥਾਂ ਮੰਗੀ ਸੁਣੋ ਕੋਈ ਨਾ ਦੱਸੋ ਏਜੈਂਟ ਕਿੰਦਾ ਮੇਰੇ ਨਾਲ ਕਿਸੇ ਦੀ ਗੱਲ ਕੋਈ ਕਿਸੇ ਦੀ ਗੱਲ ਸੁਣੋ ਬੰਦਾ ਝੂਠ ਕਰਨ ਨੂੰ ਬਾਰ-ਬਾਰ ਮਾਰੀ ਦਿੰਦੇ ਕੋਈ ਨਾਂ ਤਸਵੀਰ ਦੱਸ ਸਕਦੇ ਮੈਂ ਹੁਣੇ ਹੀ ਤੁਹਾਡੇ ਸਾਹਮਣੇ ਟੈਲੀਫੋਨ ਕਰਕੇ ਪੁੱਛ ਲੈਣਾ ਫੇ ਮੈਨੂੰ ਕਦੋਂ ਗੱਲ ਕੀਤੀ ਸੀ ਤੁਸੀਂ ਦੱਸੋ ਕਿਸੇ ਨੇ ਨਹੀਂ ਕੀਤੀ ਠੀਕ ਹੈ ਮੈਂ ਕੋਸ਼ਿਸ਼ ਤਾਂ ਬਾਈ ਕੀ ਰਿਐਕਸ਼ਨ ਦੇ ਏਜੈਂਟ ਅਗਰ ਕੋਸ਼ਿਸ਼ ਕਰਦੇ ਨੇ ਕਿ ਉਹ ਵੀ ਕਦੇ ਕੀ ਵੇਖ ਲੈ ਕੋਈ ਸਟ੍ਰੈਟੇਜੀ ਇਹ ਕੋਸ਼ਿਸ਼ ਕਿਸ ਤਰੀਕੇ ਦੀ ਕਰਨਗੇ ਕਿਸ ਗੱਲ ਦੀ ਕਰਨਗੇ ਕੋਸ਼ਿਸ਼ ਔਰ ਚੰਡੀਗੜ੍ਹ ਦੇ ਐਨੇ ਕੋਠੀਆਂ ਨੇ ਤੇ ਮੈਂ ਜਿਹਦੇ ਮਰਜ਼ੀ ਘਰ ਵੜ ਜਾਵਾਂ ਹਰ ਘਰ ਦੀ ਕੋਈ ਮਰਿਆਦਾ ਹੁੰਦੀ ਹੈ ਨਾ ਕਿਸ ਗੱਲ ਦੀ ਕੋਸ਼ਿਸ਼ ਕਰਨੀ ਜੇ ਕੋਈ ਮਰਿਆਦਾ ਨੂੰ ਤੋੜੇਗਾ ਕਾਨੂੰਨ ਨੂੰ ਤੋੜੇਗਾ ਤਾਂ ਉਹ ਆਪਣੇ ਆਪ ਜ਼ਿੰਮੇਵਾਰ ਠੀਕ ਹੈ ਕਿਉਂਕਿ ਸਿਸਟਮ ਹੈ ਸਿਸਟਮ ਦੇ ਮੁਤਾਬਕ ਕੋਈ ਕਬਜ਼ਾ ਕਰਕੇ ਨਹੀਂ ਬੈਠਾ ਪਾਰਟੀ ਦੇ ਹੈੱਡ ਆਫਿਸ ਤੇ proper system ਨਾਲ election ਹੋ ਕੇ ਤੇ ਪਾਰਟੀ ਦਾ ਹੈੱਡ ਆਫ ਅਫੀਸ ਜਿਹੜਾ ਹੈਗਾ ਉਹ ਐਸੋਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜੀ ਹੈਗੀ ਆ ਤੌਰ ਪ੍ਰਧਾਨ ਉਹਨਾਂ ਦੇ ਕੋਲ ਔਰ ਸੰਸਥਾ ਦੇ ਵਿੱਚ ਜੋ ਪ੍ਰਧਾਨ ਔਰ ਜੋ ਸਾਡੀ ਕਮੇਟੀ ਫੈਸਲੇ ਕਰਦੀ ਆ ਉਹਦੇ ਦਰਸ ਸਭਾਣ ਫੈਸਲੇ ਕਰਦੇ ਉਹਦੇ ਮੁਤਾਬਕ ਹੀ ਕੰਮ ਚੱਲਦਾ ਇਸ ਕਰਕੇ ਮੰਨਮਤੀ ਤਾਂ ਨਹੀਂ ਹੋ ਸਕਦੀ ਕਿ ਮੈਂ ਹੁਣ ਜਾ ਕੇ ਕਹਾਂ ਕਿ ਜਿਹੜੀ ਹੈ ਮੈਂ ਕਿਸੇ ਹੋਰ ਪਾਰਟੀ ਦੇ ਦਫ਼ਤਰ ਜਾ ਕੇ ਮੀਟਿੰਗ ਕਰਨੀ ਹੈ ਤਾਂ ਕਿਦਾਂ ਮੈਨੂੰ ਲੋਕ ਕਰ ਦਿੰਦੇ ਪਾਰਟੀ ਦਾ ਉਹ ਹੀ ਹੁੰਦਾ ਜਿਹੜਾ ਪਾਰਟੀ ਦੇ ਅਨੁਸ਼ਾਸਨ ਨੂੰ ਮੰਨੇ ਪਾਰਟੀ ਦੇ ਡਿਸਿਪਲਨ ਨੂੰ ਮੰਨੇ ਜਦੋਂ ਭਰਤੀ ਕਰਦੇ ਹਾਂ ਅਸੀਂ ਮੈਂਬਰਸ਼ਿਪ ਭਰਦੇ ਹਾਂ ਤੇ ਤੁਹਾਨੂੰ ਪਹਿਲਾਂ ਹੀ ਹੁੰਦਾ ਕਿ ਮੈਂ ਪਾਰਟੀ ਦੇ ਪਾਲਿਸੀ ਪ੍ਰੋਗਰਾਮ ਨੂੰ ਮੰਨਦਾ ਤੇ ਪਾਰਟੀ ਦੇ ਅਨੁਸ਼ਾਸਨ ਦਾ ਪਾਬੰਦ ਰਹਿ। ਤੇ ਜੇ ਤੁਸੀਂ ਨਹੀਂ ਰਹਿੰਦੇ ਇਸ ਕਿਸਮ ਨੂੰ ਤੋੜਦੇ ਹੋ ਫਿਰ ਤੁਸੀਂ ਆਪ ਹੀ ਜਿਹੜਾ ਦੇ ਦੋ ਆਪਣੇ ਆਪ ਨੂੰ ਤੁਸੀਂ ਬਾਗੀ ਕਹਿ ਕੇ ਤੇ ਜਿਹੜਾ ਸੰਬੋਧਨ ਕਰਾਉਂਦੇ ਹੋ ਤੇ ਫਿਰ ਤੁਸੀਂ ਇਦਾਂ ਦੇ ਗੱਲ ਕਿਉਂ ਕਰਦੇ ਹੋ

हमारे अध्यक्ष बैठते थे तो पार्टी लीडर वहां संबोधन करते थे किसी ने कभी किसी को रोका हम तो जो नई सहमत थे हमारे साथ उनको भी ऑफिशियल मीटिंग्स में रिक्वेस्ट करते रहे कि आओ अंदर आके बात करो जब उन्होंने नहीं की तो उनकी मर्जी है तो अब आप चाहोगे कि आप पार्टी के खिलाफ खुले हम प्रोग्राम चला रहे हो पार्टी के अगेंस्ट सारी बयानबाजी कर रहे हो तो फिर आप बोलोगे कि आप पार्टी हेड ऑफिस भी आप आके हटे करोगे तो ये चीज पार्टी का वर्कर बर्दाश्त करेगा कोई भी जो ऑर्गेनाइजेशन है, है आप करो तो सब को को कुछ वो पार्टी देखें की अनुशासनिक कमेटी देखेंगे जब जरूरत पड़ेगी तो वो पहले भी एक्शन देते हैं उनका काम है वो देखेंगे हम आप, तो, तो मैंने बताया सारा कुछ आप लेट आए हैं जिनके हम एस जी पी सी इलेक्शन जो इकतीस तरीक तक वोट्स भर रहे हैं उनकी जो है समीक्षा कर रहे हैं और दूसरा जो चार बाई इलेक्शन हैं उनकी प्लानिंग कर रहे हैं ठीक है थैंक यू